ਸਰਹੰਦ ਬੱਸੀ ਰੋਡ ਤੇ ਮਾਲ ਦੇ ਬਾਹਰੋਂ ਮੋਟਰਸਾਈਕਲ ਹੋਇਆ ਚੋਰੀ, ਦੋ ਸ਼ੱਕੀ ਵਿਅਕਤੀ CCTV 'ਚ ਕੈਮਰੇ 'ਚ ਹੋਏ ਕੈਦ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਸ਼ਾਤਰ ਤਰੀਕੇ ਦੇ ਨਾਲ ਦੋ ਨੌਜਵਾਨਾਂ ਵੱਲੋਂ ਇੱਕ ਮੋਟਰਸਾਈਕਲ ਕੀਤਾ ਗਿਆ ਚੋਰੀ।
ਆਸ ਮਸਲਾ ਹੋਇਆ?
ਮ- ਮਸਲਾ ਇਹ ਆ ਜੀ, ਮੈਂ ਤੇ ਮੇਰੀ ਵਾਈਫ ਜੀ, ਅਸੀਂ ਆਪਣੇ ਮੋਟਰਸਾਈਕਲ ਤੇ ਜੀ ਜੀਓ ਸਮਾਰਟ ਵਿੱਚ ਸੌਦੇ ਖਰੀਦਣ ਗਏ ਸੀਗੇ।
ਅੱਛਾ ਜੀ।
ਜਦੋਂ ਮੈਂ ਸੌਦੇ ਖਰੀਦ ਕੇ ਆਪਣਾ ਉੱਥੋਂ ਵਾਪਸ ਆਇਆ ਜੀ, ਨਿਕਲ ਕੇ ਬਾਹਰ ਜੀ, ਤਾਂ ਜਿਹੜਾ ਮੇਰਾ ਮੋਟਰਸਾਈਕਲ ਆ ਹੀਰੋ ਸਪਲੈਂਡਰ ਜੀ, ਉੱਥੇ ਹੈ ਨਹੀਂ ਸੀ। ਜਿਹੜਾ ਉਹਦਾ ਨ- ਉਹਦਾ ਨੰਬਰ ਸਰ ਹੈਗਾ ਪੀ ਬੀ ਤੇਈ ਐਕਸ ਗਿਆਰਾਂ ਚੁਹੱਤਰ ਆ ਜੀ।
ਕਿੰਨਾ ਨੰਬਰ ਸੀ ਉਹਦਾ?
ਫਿਰ ਉਸ ਤੋਂ ਬਾਅਦ ਮੈਂ ਆਪਣੀ ਦਰਖਾਸਤ ਆ ਜਿਹੜੀ ਪੁਲਿਸ ਚੌਂਕੀ ਸਰਹੰਦ ਥਾਣੇ ਵਿੱਚ ਦੇ ਦਿੱਤੀ ਸੀ ਜੀ, ਤੇ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦਾ ਵੀ ਜਿਹੜਾ ਜਿਹੜਾ ਮੇਰਾ ਮੋਟਰਸਾਈਕਲ ਆ ਜੀ ਹੀਰੋ ਸਪਲੈਂਡਰ ਜੀ, ਉਹ ਮੈਨੂੰ ਦਵਾਇਆ ਜਾਵੇ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਚੋਰੀ ਹੋਇਆ ਉਹ?
ਸਰ, ਅਸੀਂ ਜਦੋਂ ਵਾਪਸ ਆਏ ਜੀ ਤਾਂ ਉੱਥੇ CCTV ਕੈਮਰੇ ਦੀ ਫੁਟੇਜ ਚੈੱਕ ਕਰੀਆਂ ਜੀ, ਤਾਂ ਫੁਟੇਜ ਦੇ ਵਿੱਚ ਦੋ ਵਿਅਕਤੀ ਨੇ ਜਿਹੜੇ ਇੱਕ ਦੇ ਮੂੰਹ ਢਕੇ ਹੋਏ ਸੀਗੇ ਜੀ ਤੇ ਇੱਕ ਦੇ ਚਿ- ਅਹ ਚਿੱਟੀ ਜੈਕਟ ਪਾਈ ਸੀ। ਇੱਕ ਮੋਟਰਸਾਈਕਲ ਤੇ ਪਹਿਲਾਂ ਉਹ ਆਏ ਨੇ ਤੇ ਇੱਕ ਨੂੰ ਫਿਰ ਉਹਨੇ ਤਾਰ ਕੇ ਜੀ ਨਾਲ ਖੜਾ ਕੇ ਆਪਣਾ ਮੋਟਰਸਾਈਕਲ ਸਟਾਰਟ ਰੱਖਿਆ ਦੂਜੇ ਨੇ, ਤੇ ਉਹ ਦੂਜੇ ਨੇ ਆਪਣੇ ਕੋਲੋਂ ਕੋਈ ਚਾਬੀ ਲਗਾ ਕੇ ਉਹਨੂੰ ਚੱਕ ਕੇ ਲੈ ਗਏ ਜੀ।
ਕੋਈ ਪਤਾ ਲੱਗਿਆ ਮੋਟਰਸਾਈਕਲ ਕਿਸੇ ਤੁਸੀਂ?
ਨਹੀਂ ਸਰ, ਅਜੇ ਤੱਕ ਕੁਝ ਨਹੀਂ ਪਤਾ ਲੱਗਿਆ ਜੀ ਮੋਟਰਸਾਈਕਲ ਦਾ ਜੀ।
ਕੀ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਦੇਤੀ ਸੀ?
ਹਾਂਜੀ ਸਰ, ਪੁਲਿਸ ਪ੍ਰਸ਼ਾਸਨ ਨੂੰ ਮੈਂ ਦਰਖਾਸਤ ਦਿੱਤੀ ਸੀ ਜੀ ਥਾਣੇ 'ਚ। ਇਹਦੀ ਜਿਹੜੀ ਤਰੀਕ ਆ ਜੀ ਗੁੰਮ ਹੋਣ ਦੀ, ਉਹ ਗਿਆਰਾਂ ਤਰੀਕ ਦਿਨ ਐਤਵਾਰ ਸੀਗਾ ਜੀ।